ਵਿੱਚ ਗਾਲ ਨਾ ਕੱਢ, ਠੀਕ ਆ? ਜਿੱਦਾਂ ਤੂੰ ਅੱਗੇ
ਅਰੇ ਗੁਰੂ ਕੀ ਭੈਣ ਤੈਨੂੰ ਪਤਾ ਕੀ ਮਿਲਣਾ ਤੂੰ ਨੂੰ ਦਾ ਮਰਤਾ।
ਤੂੰ ਵਾਹਿਗੁਰੂ ਵਾਹਿਗੁਰੂ ਨੂੰ ਜਿਹੜੀਆਂ ਗਾਲਾਂ ਕੱਢਣ ਡਿਆ ਨਾ, ਤੇ ਇਹ ਤੂੰ ਯਾਦ ਰੱਖੀ ਤੇਰੀ।
ਤੇ ਇੱਕ ਵਾਰ ਫਿਰ ਤੋਂ ਕੁਝ ਬਾਹਰੀ ਵਿਅਕਤੀਆਂ ਵੱਲੋਂ ਸਿੱਖ ਗੁਰੂਆਂ ਨੂੰ ਗਾਲਾਂ ਕੱਢਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਇੱਕ ਕਾਲ ਰਿਕਾਰਡਿੰਗ ਸਾਹਮਣੇ ਆਈ ਹੈ, ਜਿਸ ਵਿੱਚ ਇਹ ਵਿਅਕਤੀ ਸਿੱਖ ਗੁਰੂ ਸਾਹਿਬਾਨਾਂ ਨੂੰ ਗਲਤ ਤਰੀਕੇ ਨਾਲ ਗੰਦੀਆਂ ਗਾਲਾਂ ਅਤੇ ਉਹਨਾਂ ਖਿਲਾਫ ਭੱਦੀ ਸ਼ਬਦਾਵਲੀ ਬੋਲਦੇ ਨਜ਼ਰ ਆ ਰਹੇ ਨੇ। ਹਾਲਾਂਕਿ ਕੁਝ ਸਿੱਖ ਨੌਜਵਾਨਾਂ ਵੱਲੋਂ ਬਾਅਦ ਵਿੱਚ ਇਹਨਾਂ ਦਾ ਕੁ\ਟਾ\ਪਾ ਚਾੜਿਆ ਗਿਆ, ਪਰ ਪਹਿਲਾਂ ਤੁਹਾਨੂੰ ਉਹ ਕਾਲ ਰਿਕਾਰਡਿੰਗ ਸੁਣਾ ਦਿੰਦੇ ਹਾਂ, ਜਿਸ ਵਿੱਚ ਇਹ ਵਿਅਕਤੀ ਗੁਰੂ ਸਾਹਿਬਾਨਾਂ ਬਾਰੇ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦੇ ਸੁਣਾਈ ਦਿੱਤੇ ਨੇ।
ਵਿੱਚ ਗਾਲ ਨਾ ਕੱਢ, ਠੀਕ ਆ? ਜਿੱਦਾਂ ਤੂੰ ਅੱਗੇ
ਅਰੇ ਗੁਰੂ ਕੀ ਭੈਣ ਕੀ ਤੂੰ ਤੈਨੂੰ ਪਤਾ ਕੀ ਮਿਲਣਾ ਤੂੰ ਨੂੰ ਦਾ ਮਰਤਾ।
ਤੂੰ ਵਾਹਿਗੁਰੂ ਵਾਹਿਗੁਰੂ ਨੂੰ ਜਿਹੜੀਆਂ ਗਾਲਾਂ ਕੱਢਣ ਡਿਆ ਨਾ, ਤੇ ਇਹ ਤੂੰ ਯਾਦ ਰੱਖੀ ਤੇਰੀ ਪਾੜ ਦੇਣੀ ਓ।
ਤੇਰੀ ਭੈਣ ਵਾਹਿਗੁਰੂ ਕੀ ਬੜੀ ਤੈਨੂੰ ਪਤਾ ਤੂੰ ਕਿੱਥੇ ਮਿਲਣਾ ਭੈਣ।
ਤਾਂ ਉਧਰ ਇਹ ਕਾਲ ਰਿਕਾਰਡਿੰਗ ਸਾਹਮਣੇ ਆਉਣ ਤੋਂ ਬਾਅਦ ਕੁਝ ਸਿੱਖ ਨੌਜਵਾਨ ਇਹਨਾਂ ਦੇ ਘਰਾਂ ਵਿੱਚ ਪਹੁੰਚੇ ਅਤੇ ਇਹਨਾਂ ਦਾ ਜੰਮ ਕੇ ਕੁ\ਟਾ\ਪਾ ਚਾੜਿਆ। ਕਿਹਾ ਜਾ ਰਿਹਾ ਹੈ ਕਿ ਇੱਕ ਵਿਅਕਤੀ ਹਰਿਆਣੇ ਦੇ ਸੀ, ਜਿਸ ਤੋਂ ਬਾਅਦ ਪੰਜਾਬੀ ਨੌਜਵਾਨ ਇਹਨਾਂ ਦੇ ਘਰਾਂ ਵਿੱਚ ਪਹੁੰਚ ਗਏ ਅਤੇ ਇਹਨਾਂ ਦਾ ਜੰਮ ਕੇ ਕੁ\ਟਾ\ਪਾ ਚਾੜਿਆ ਹੈ। ਹਾਲਾਂਕਿ ਇਹ ਵੀਡੀਓ ਭਾਰਤ ਤੋਂ ਬਾਹਰ ਦੀ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹ ਵੀਡੀਓ ਕੈਨੇਡਾ ਦੀ ਹੈ, ਜਿੱਥੇ ਕਿ ਹਰਿਆਣਾ ਦੇ ਰਹਿਣ ਵਾਲੇ ਕੁਝ ਨੌਜਵਾਨ ਸਿੱਖ ਗੁਰੂ ਸਾਹਿਬਾਨ ਬਾਰੇ ਭੱਦੀ ਸ਼ਬਦਾਵਲੀ ਬੋਲਦੇ ਸੀ। ਹਾਲਾਂਕਿ ਪੰਜਾਬੀ ਨੌਜਵਾਨ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕਦੇ ਰਹੇ, ਪਰ ਉਹ ਫੋਨ ਕਰਕੇ ਸਿੱਖ ਗੁਰੂ ਸਾਹਿਬਾਨਾਂ ਨੂੰ ਗਾਲਾਂ ਕੱਢਦੇ ਸੀ, ਜਿਸ ਤੋਂ ਬਾਅਦ ਗੁੱਸੇ 'ਚ ਆਏ ਪੰਜਾਬੀ ਨੌਜਵਾਨਾਂ ਨੇ ਇਹਨਾਂ ਦੇ ਰਹਿਣ ਵਾਲੇ ਟਿਕਾਣਿਆਂ ਤੇ ਜਾ ਕੇ ਇਹਨਾਂ ਦੀ ਜੰਮ ਕੇ ਕੁੱਟਮਾਰ ਕੀਤੀ ਹੈ। Bureau report, Central Punjab T V.